ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ, ਉਹ 'ਚ ਥੱਲੇ ਕੁਝ ਵੀਰਾਂ ਭਰਾਵਾਂ ਦੇ ਕਮੈਂਟ ਆਏ ਸੀ, ਉਹਨਾਂ ਕਮੈਂਟਾਂ ਦੇ ਹੀ ਜਵਾਬ ਦੇਵਾਂਗੇ। ਤੇ ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕੋਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਲਓ ਵੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾ ਵੀਡੀਓ ਸਵਾਲ ਹੈ, ਵੀਰ ਮੈਂ ਸਾਲ ਵਾਲੇ ਪੇਪਰ 18 ਮਾਰਚ ਨੂੰ 9:01:25 'ਤੇ ਭਰੇ ਹੋਏ ਹਨ, ਅੱਜ ਤੱਕ ਸੁਣਿਆ ਨਹੀਂ ਕਿ ਸਾਲ ਵਾਲੇ ਪੇਪਰ ਬੈਂਗਲੁਰੂ ਤੋਂ ਨਿਕਲੇ ਹੋਏ ਹਨ, ਦੱਸਿਓ ਜ਼ਰੂਰ ਕਦੋਂ ਤੱਕ ਨਿਕਲ ਸਕਦੇ ਹਨ, ਉਮੀਦ ਰੱਖੀਏ। ਹਾਂਜੀ ਵੀਰ ਜੀ, ਪੇਪਰ ਹਾਲੇ ਨਿਕਲ ਸਕਦੇ ਆ, ਪੇਪਰ ਨਿਕਲੇ ਵੀ ਆ, ਸਾਰੇ ਪਾਸਿਓਂ ਨਿਕਲੇ ਵਾ। ਉਹ ਚੱਕਰ ਪਤਾ ਕੀ ਹੁੰਦਾ ਵੀਰੇ, ਹੁਣ ਤਾਂ ਮੈਂ ਦੱਸਦਾ, ਇਹ ਵੀ ਗੱਲ ਤੁਹਾਨੂੰ ਦੱਸਦਾ ਕਿ ਪੇਪਰ ਕਿਉਂ ਨਹੀਂ ਪਤਾ ਲੱਗਦਾ ਆਪਾਂ ਨੂੰ ਕਿ ਪੇਪਰ ਬੈਂਗਲੁਰੂ 'ਚ ਪੇਪਰ ਨਿਕਲਿਆ ਜਾਂ ਮਿਲਾਨ ਤੋਂ ਪੇਪਰ ਨਿਕਲਿਆ ਜਾਂ ਨਾਪੋਲੀ ਦਾ ਪੇਪਰ ਨਿਕਲਿਆ। ਹੁਣ ਜਦੋਂ ਕਿਸੇ ਵੀਰ ਭਰਾ ਦੇ ਪੇਪਰ ਨਿਕਲਦੇ ਆ ਨਾ, ਉਹ ਦੱਸਦਾ ਨਹੀਂ, ਉਹ ਛੁਪਾ ਲੈਂਦਾ ਵਾ, ਉਹ ਅੰਦਰ ਆਪਣੇ ਆਪ ਮਤਲਬ ਇਕੱਲੀ ਫੈਮਿਲੀ ਨੂੰ ਪਤਾ ਲੱਗਦਾ ਵੀ ਕਿਸੇ ਹੋਰ ਨੂੰ ਪਤਾ ਨਾ ਲੱਗ ਜਾਏ ਮੇਰੇ ਪੇਪਰ ਨਿਕਲ ਗਏ ਆ, ਉਹ ਬਾਅਦ 'ਚ ਇੱਦਾਂ ਨਾ ਕਰਦੇ, ਉੱਦਾਂ ਕਰਦੇ, ਜਿਵੇਂ ਆਪਾਂ ਵਹਿਮ ਭਰਮ ਨਹੀਂ ਹੁੰਦੇ ਆਪਣੇ। ਜਿਵੇਂ ਹੁਣ ਅਸੀਂ ਨਾ ਗਰੁੱਪ ਬਣਾਇਆ ਵਾ ਇੱਕ ਵੀ, ਆਪਾਂ ਗਰੁੱਪ ਵਾ ਆਪਣਾ ਇੱਕ ਇਟਲੀ ਦਾ ਗਰੁੱਪ ਵਾ, ਇਟਲੀ ਦੇ ਵਿੱਚ ਮਤਲਬ ਕਿ ਨਿਊਜ਼ਾਂ ਪਾਈ ਦੀਆਂ ਜਾਂ ਗੱਲਾਂ ਬਾਤਾਂ ਕਰੀਦੀਆਂ ਇਟਲੀ ਬਾਰੇ ਸਾਰੀਆਂ। ਅਤੇ ਉਹਦੇ ਵਿੱਚ ਵੀ ਜਿਹੜੇ ਵੀਰ ਭਰਾ ਦੇ ਪੇਪਰ ਨਿਕਲਦੇ ਆ ਨਾ, ਉਹ 'ਚ ਆਪਾਂ ਕਿਹਾ ਵਾ ਕਿ ਜੇਕਰ ਕਿਸੇ ਵੀਰ ਭਰਾ ਦੇ ਪੇਪਰ ਨਿਕਲਦੇ ਆ ਸਾਨੂੰ ਦੱਸੋ, ਤਾਂ ਜੋ ਆਪਾਂ ਵੀਡੀਓ ਬਣਾ ਕੇ ਦੱਸ ਸਕੀਏ ਕਿ ਪੇਪਰ ਕਿੱਥੇ ਕਿੱਥੇ ਨਿਕਲ ਰਹੇ ਆ। ਪਰ ਕੋਈ ਵੀਰ ਭਰਾ ਦੱਸਦਾ ਨਹੀਂ। ਕਾਰਨ ਉਹਦਾ ਕੀ ਆ ਵੀ ਵਹਿਮ ਭਰਮ ਪਾ ਦਿੰਦੇ ਆ ਕਿ ਸਾਡੇ ਪੇਪਰ ਨਿਕਲ ਗਿਆ, ਕੋਈ ਕੁਝ ਕਰ ਨਾ ਦੇਵੇ, ਇੱਦਾਂ ਨਾ ਕਰਦੇ, ਉੱਦਾਂ ਨਾ ਕਰਦੇ। ਪੇਪਰ ਪਰ ਸਾਰੇ ਨਿਕਲ ਜਾਂਦੇ ਆ, ਜਦੋਂ ਪੇਪਰ ਨਿਕਲਦੇ ਆ ਉਹ ਲੈਫਟ ਮਾਰ ਦਿੰਦੇ ਆ ਗਰੁੱਪ। ਹੁਣ ਪਿਛਲੇ ਹਫ਼ਤੇ ਮੇਰੇ ਹਿਸਾਬ ਨਾਲ 3-4 ਬੰਦੇ ਆ ਸਾਡੇ ਉਹ ਗਰੁੱਪ ਵਿੱਚੋਂ ਲੈਫਟ ਮਾਰ ਗਏ ਆ। ਕਾਰਨ ਕੀ ਆ? ਉਹਨਾਂ ਦੇ ਪੇਪਰ ਨਿਕਲ ਗਏ ਆ, ਉਹਨਾਂ ਨੂੰ ਹੁਣ ਉਹ ਨਿਊਜ਼ ਬਾਰੇ ਕੋਈ ਇੰਟਰਸਟ ਨਹੀਂ ਆ ਪੇਪਰ ਨਿਕਲਣ ਤੋਂ ਬਾਅਦ। ਪਰ ਉਹਨਾਂ ਨੂੰ ਇਹ ਗੱਲ ਦਾ ਪਤਾ ਨਹੀਂ ਹੈ ਕਿ ਇੱਥੇ ਆਣ ਕੇ ਬਾਅਦ ਵਿੱਚ ਫੇਰ ਲੋੜ ਪੈਣੀ ਗਰੁੱਪਾਂ ਦੀ, ਅਤੇ ਬਾਅਦ ਵਿੱਚ ਇਹਨਾਂ ਨੇ ਗਰੁੱਪ ਜਿਹੜੇ ਆ ਫੇਰ ਜੁਆਇਨ ਕਰਨੇ, ਕਿਉਂਕਿ ਇੱਥੇ ਆਣ ਕੇ ਕੰਮ ਨਾ ਮਿਲਿਆ, ਫਿਰ ਇਹਨਾਂ ਨੇ ਗਰੁੱਪਾਂ 'ਚ ਜੁਆਇਨ ਹੋਣਾ, ਸਾਨੂੰ ਗਰੁੱਪ 'ਚ ਜੁਆਇਨ ਕਰ ਲਓ, ਇੱਦਾਂ ਕਰ ਲਓ, ਇੱਦਾਂ ਕਰ ਲਓ, ਠੀਕ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਕਿ ਪੇਪਰ ਜਦੋਂ ਕਿਸੇ ਵੀਰ ਭਰਾ ਦੇ ਨਿਕਲਦੇ ਆ ਜ਼ਰੂਰ ਦੱਸਿਆ ਕਰੋ, ਉਹਨੂੰ ਛੁਪਾਇਆ ਨਾ ਕਰੋ। ਛੁਪਾਉਣ ਨਾਲ ਕੁਛ ਨਹੀਂ ਹੁੰਦਾ, ਨਾ ਕਿਸੇ ਨੇ ਕੁਛ ਕਰ ਦੇਣਾ ਵਾ, ਜੋ ਤੁਹਾਡੀ ਕਿਸਮਤ 'ਚ ਲਿਖਿਆ ਹੋਣਾ ਤਾਂ ਉਹ ਆ, ਨੋਰਮਲੀ ਗੱਲ। ਵੀਰ ਭਰਾ ਛੁਪਾ ਲੈਂਦੇ, ਜਿਸ ਕਰਕੇ ਦੱਸਦੇ ਨਹੀਂ। ਤੁਹਾਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਪੇਪਰ ਜਿਹੜੇ ਆ ਉਹ ਸਾਰੇ ਪਾਸੇ ਹੀ ਨਿਕਲੇ ਆ।
ਉਸ ਤੋਂ ਬਾਅਦ 9 ਮੰਥ ਵਾਲੇ ਪੇਪਰ ਬਾਰੇ ਦੱਸਿਓ। ਹਾਂਜੀ ਵੀਰ ਜੀ, ਪੇਪਰ ਜਿਹੜੇ ਆ 9 ਮੰਥ ਵਾਲੇ ਉਹ ਵੀ ਨਿਕਲ ਰਹੇ ਹੈਗੇ ਵਾ ਚਾਂਸ। 9 ਮੰਥ ਵਾਲੇ ਪੇਪਰ ਨਿਕਲਣ ਦੇ ਚਾਂਸ ਹੈਗੇ, 25 ਮਾਰਚ ਨੂੰ ਭਰੇ ਸੀ। ਹਾਂਜੀ ਵੀਰ ਜੀ, ਪੇਪਰ ਹਾਲੇ ਨਿਕਲਣ ਦੇ ਚਾਂਸ ਹੈਗੇ ਆ, ਪੇਪਰ ਨਿਕਲ ਰਹੇ ਆ ਮਾੜੇ ਮੋਟੇ, ਪਰ ਸਪੀਡ ਘੱਟ ਗਈ ਹੈ, ਪਰ ਪੇਪਰ ਹਾਲੇ ਨਿਕਲ ਰਹੇ ਆ। ਮੇਰੀ ਯਾਰ ਰਿਫਿਊਜੀ ਆ ਗਈ, ਕੀ ਹੱਲ ਹੋ ਸਕਦਾ ਇਹਦਾ ਹੁਣ? ਵੀਰ ਜੀ, ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਲਿਓ। ਰਮਨ ਸੰਧੂ ਜੀ, ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰੋ, ਆਪਾਂ ਉੱਥੇ ਗੱਲਬਾਤ ਕਰਦੇ ਹਾਂ, ਤੁਹਾਨੂੰ ਦੱਸ ਦਾਂਗੇ ਕੀ ਹਿਸਾਬ ਕਿਤਾਬ ਹੈ, ਕੋਈ ਹੱਲ ਹੈਗਾ ਕਿ ਨਹੀਂ ਹੈਗਾ ਇਹਦਾ। ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਮੈਸੇਜ ਆਇਆ, ਭਾਜੀ ਕਨਵਰਸੇਸ਼ਨ ਦਾ domanda ਕਦੋਂ ਹੋਣਾ? 9 ਮੰਥ ਵਾਲੇ ਪੇਪਰ ਵਾ, ਮੇਰੇ ਕੋਲ 3 ਸੈਲਰੀ ਸਲਿੱਪ ਵੀ ਹੈਗੀਆਂ ਵਾ ਅਤੇ ਕੰਟੈਕਟ ਵੀ ਹੈਗਾ ਵਾ। ਵੀਰ ਜੀ, ਤੁਸੀਂ ਪਤਾ ਕਰੋ ਕਿ ਪੇਪਰ ਜਿਹੜੇ ਆ ਖੁੱਲ੍ਹੇ ਆ ਉੱਥੇ, ਮਤਲਬ ਕਿ ਕਨਵਰਸੇਸ਼ਨ ਦਾ domanda ਜਿਹੜਾ ਵਾ ਉਹ ਖੁੱਲ੍ਹਾ ਵਾ, ਜਗ੍ਹਾ ਖੁੱਲ੍ਹਾ ਵਾ, ਤੁਹਾਡਾ ਹੋ ਜਾਣਾ ਵਾ ਉਸੇ ਵੇਲੇ। ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਮੈਸੇਜ ਆਇਆ, ਵੀਰ ਜੀ ਕੀ ਹੋਇਆ, ਬਹੁਤ ਦਿਨ ਬਾਅਦ ਵੀਡੀਓ ਅਪਲੋਡ ਕੀਤੀ ਹੈ, ਕਿੱਥੇ ਗਾਇਬ ਹੋ ਗਏ ਸੀ, ਹੋਰ ਠੀਕ ਠਾਕ ਆ ਮੇਰੇ ਵੀਰ? ਹਾਂਜੀ ਵੀਰ ਜੀ, ਸਭ ਵਧੀਆ ਵਾ। ਉਹ ਥੋੜ੍ਹਾ ਜਿਹਾ ਨਾ ਬਿਜੀ ਰਹਿ ਰਹੇ, ਜਿਸ ਕਰਕੇ ਆਪਣੇ ਕੋਲ ਵੀਡੀਓ ਅਪਲੋਡ ਨਹੀਂ ਹੋਈ, ਟਾਈਮ ਨਹੀਂ ਲੱਗਾ। ਰੈਫਰੈਂਸ ਨੰਬਰ ਮੇਰਾ 42600 ਆ, ਕਦੋਂ ਤੱਕ ਅਪੁਆਇੰਟਮੈਂਟ ਮਿਲ ਸਕਦੀ ਹੈ? ਵੀਰ ਜੀ, ਤੁਸੀਂ ਆਪਣੀ ਜਿਹੜੀ ਵਾ ਅਪੁਆਇੰਟਮੈਂਟ ਦੀ ਜਿਹੜੀ ਵਾ ਸਬਮਿਟ ਪਾ ਦਿੱਤਾ ਵਾ ਉੱਥੇ, ਮਤਲਬ ਕਿ ਉਂਝ ਤੁਸੀਂ ਆਪਣੀ ਜਿਹੜੀ ਆ ਸਬਮਿਟ ਕਰ ਦਿੱਤੀ ਆ, ਉਂਝ ਜਿਹੜੀ ਆਪਣੀ ਔਨਲਾਈਨ ਸਬਮਿਟ ਕਰੀਦੀ ਆ ਅਪੁਆਇੰਟਮੈਂਟ ਵਾਸਤੇ, ਉਹ ਮੈਨੂੰ ਦੱਸਿਓ ਮਾੜਾ, ਫਿਰ ਤੁਹਾਨੂੰ ਦੱਸ ਦਿੰਦੇ ਕੀ ਹਿਸਾਬ ਕਿਤਾਬ ਆ। ਸਰ ਜੀ, ਸਲੇਰਨੋ ਤੋਂ ਜਮ੍ਹਾਂ ਹੋਏ ਸੀ 9:07 ਪਰ ਕਦੋਂ ਤੱਕ nulla osta ਮਿਲ ਜਾਊਗਾ, ਪਲੀਜ਼ ਜ਼ਰੂਰ ਦੱਸਿਓ। nulla osta ਵੀਰ ਜੀ ਹੁਣ ਤਾਂ ਪੇਪਰ ਨਿਕਲ ਰਹੇ ਆ ਹਾਲੇ, ਪਰ ਸਪੀਡ ਘੱਟ ਗਈ ਆ, ਪਰ ਪੇਪਰ ਨਿਕਲ, ਥੋੜ੍ਹੀ ਤੁਹਾਨੂੰ ਵੇਟ ਕਰਨੀ ਚਾਹੀਦੀ ਹੈ ਹਾਲੇ। ਉਸ ਤੋਂ ਬਾਅਦ 2 ਦਸੰਬਰ 9:01 31 ਸਕਿੰਟ 12 ਅਪ੍ਰੈਲ ਮੇਰਾ ਨੂੰ ਹੋਏ ਸਾਲ ਵਾਲੇ ਕਦੋਂ ਤੱਕ ਨਿਕਲ ਸਕਦੇ ਆ? ਸਾਲ ਵਾਲੇ ਪੇਪਰ ਅਪਲਾਈ ਹੋਏ ਆ 2 ਦਸੰਬਰ ਨੂੰ। ਵੀਰੇ, ਇਹਦੇ ਬਾਰੇ ਤਾਂ ਮੈਨੂੰ ਯਾਰ ਪਤਾ ਨਹੀਂ ਹੁਣ ਕਿ ਪਿਛਲੇ ਪੇਪਰ ਉਹ ਨਿਕਲ ਰਿਹਾ ਕਿ ਨਹੀਂ ਨਿਕਲ ਰਿਹਾ, ਕਿਉਂਕਿ ਕਿਸੇ ਵੀਰ ਭਰਾ ਦਾ ਮੈਸੇਜ ਕੋਈ ਕਰਦਾ ਹੀ ਨਹੀਂ ਆ ਕਿ ਪੇਪਰ ਨਿਕਲ ਰਿਹਾ, ਕਿਉਂਕਿ ਉਸ ਤੋਂ ਬਗੈਰ ਆਪਣਾ ਪਤਾ ਲੱਗ ਨਹੀਂ ਸਕਦਾ ਕਿ ਪੇਪਰ ਜਿਹੜੇ ਨਿਕਲ ਰਿਹਾ ਕਿ ਨਹੀਂ ਨਿਕਲ ਰਿਹਾ। ਜਿਹੜੇ ਵੀਰ ਭਰਾ ਵੀਡੀਓ ਵੇਖਦੇ ਆ ਜਾਂ ਆਪਣਾ ਜਿਹੜੇ ਵੀਰ ਭਰਾ ਜਾਣਦੇ ਆ, ਉਹਨਾਂ ਦਾ ਕਿਸੇ ਮੈਨੂੰ ਹਾਲੇ ਮੈਸੇਜ ਨਹੀਂ ਆਇਆ ਪੇਪਰ ਨਿਕਲਣ ਦਾ। ਪਿਛਲੇ ਤੋਂ ਪਿਛਲੇ ਪਿਛਲੇ ਹਫ਼ਤੇ ਮੈਨੂੰ ਮੈਸੇਜ ਬਹੁਤ ਵੀਰਾਂ ਭਰਾਵਾਂ ਦੇ ਆਏ ਸੀ ਕਿ ਪੇਪਰ ਸਾਡੇ ਨਿਕਲੇ ਆ, ਠੀਕ ਆ, ਅਤੇ ਅਪੁਆਇੰਟਮੈਂਟਾਂ ਬਾਰੇ ਬੜੇ ਮੈਸੇਜ ਆਏ ਪਿਛਲੇ ਹਫ਼ਤੇ, ਪਰ ਹੁਣ ਮੈਨੂੰ ਕੋਈ ਮੈਸੇਜ ਨਹੀਂ ਆਇਆ ਵੀਰਾਂ ਭਰਾ ਦਾ ਪੇਪਰ ਜਿਹੜੇ ਨਿਕਲੇ ਆ ਜਾਂ ਨਹੀਂ ਨਿਕਲੇ, ਇਹਦੇ ਬਾਰੇ ਮੈਨੂੰ ਮੇਰੇ ਹੋਰ ਕੋਈ ਮੈਸੇਜ ਨਹੀਂ ਆਇਆ। ਉਸ ਤੋਂ ਬਾਅਦ ਵੀਰ ਦਾ ਮੈਸੇਜ ਆ, ਭਾਈ ਰਤੀਨਾ ਤੋਂ 2023 ਵਿੱਚ ਪੇਪਰ ਭਰੇ ਸੀ 9 ਮੰਥ ਵਾਲੇ, ਟਾਈਮ 9:20 'ਤੇ ਕਲਿੱਕ ਹੋਏ ਸੀ, ਚਾਂਸ ਹੈਗੇ ਆ ਪੇਪਰ ਨਿਕਲਣ ਦੇ, ਜ਼ਰੂਰ ਦੱਸਿਓ। ਭਾਜੀ, ਜੇਕਰ ਤੁਹਾਡੇ ਪੇਪਰ ਤਾਂ ਹੈਗੇ ਆ ਮਾਰਚ ਵਾਲੇ, ਫਿਰ ਤਾਂ ਆਪਾਂ ਕਹਿ ਦਈਏ ਕਿ ਨਹੀਂ ਚਾਂਸ ਹੈਗੇ, ਪਰ ਜੇਕਰ ਤੁਹਾਡੇ ਪੇਪਰ ਹੈਗੇ ਆ ਦਸੰਬਰ ਵਾਲੇ, ਫਿਰ ਤੁਹਾਡੇ ਚਾਂਸ ਆਪਾਂ ਕਹਿ ਸਕਦੇ ਕਿ ਹੈਗੇ ਹਾਲੇ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਸੇਜ ਆਇਆ ਵਾ, ਬ్రో 2 ਦਸੰਬਰ ਔਰ ਮਾਰਚ ਪਰਮਾਨੈਂਟ ਵਾਲੇ ਪੇਪਰ ਨਿਕਲ ਰਹੇ ਹੈ ਕਿਆ? ਹਾਂਜੀ ਵੀਰ ਜੀ, ਪੇਪਰ ਵਾਲੇ ਨਿਕਲ ਰਹੇ, ਦਸੰਬਰ 'ਚ ਲੱਗੇ ਸੀ।
9 ਮੰਥ ਵਾਲੇ ਪੇਪਰ ਕਦੋਂ ਨਿਕਲਣਗੇ? ਦਸੰਬਰ 'ਚ ਲੱਗੇ ਸੀ। ਥੋੜ੍ਹੀ ਜਿਹੀ ਵੀਰ ਜੀ ਵੇਟ ਕਰ ਲਓ ਹੋਰ, ਠੀਕ ਆ, ਅਤੇ ਹੈਗੇ ਆ ਚਾਂਸ ਵਾਲੇ ਪੇਪਰ ਨਿਕਲਦੇ, ਆਪਾਂ ਸਿੱਧੀ ਗੱਲ ਜਿਹੜੀ ਕਰੀਏ। ਬਾਕੀ ਜਿਹੜੇ ਵੀਰਾਂ ਭਰਾਵਾਂ ਦਾ ਕੋਈ ਹੋਰ ਸਵਾਲ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛਿਆ ਕਰੋ। ਆਪਾਂ ਕਮੈਂਟਾਂ 'ਤੇ ਹੁਣ ਵੀਡੀਓ ਬਣਾਉਣੀ ਆ। ਜਿਹੜੇ ਵੀ ਵੀਰ ਭਰਾ ਦਾ ਕੋਈ ਵੀ ਸਵਾਲ ਹੈਗਾ ਵਾ, ਠੀਕ ਹੈ, ਉਹ ਮੇਰੇ ਵੀਰ ਭਰਾ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛਿਆ ਕਰੋ ਅਤੇ ਆਪਾਂ ਤੁਹਾਡੇ ਕਮੈਂਟਾਂ 'ਤੇ ਹੀ ਲਗਾਤਾਰ ਹੁਣ ਵੀਡੀਓ ਬਣਾਇਆ ਕਰਨੀ। ਜਿਹੜੀ ਵੀ ਵੀਡੀਓ ਆਊਗੀ, ਕਮੈਂਟਾਂ 'ਤੇ ਹੀ ਜ਼ਿਆਦਾਤਰ ਆਊਗੀ। ਜੇਕਰ ਕੋਈ ਨਾਲ ਉਹਦੇ ਨਿਊਜ਼ ਆਊਗੀ, ਨਿਊਜ਼ ਦੱਸਿਆ ਕਰਾਂਗੇ, ਨਾਲ ਆਪਾਂ ਕਮੈਂਟਾਂ 'ਤੇ ਜਵਾਬ ਜ਼ਰੂਰ ਦਿਆ ਕਰਾਂਗੇ, ਠੀਕ ਹੈ। ਅਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਖਤਮ, ਇਹਦੇ ਨਾਲ ਹੀ ਸਾਰੇ ਕਮੈਂਟ ਹੁੰਦੇ ਆ ਖਤਮ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ।